ਆਜੋ ਅੱਜ ਘੁਮਾਉਣੇ ਤੁਹਾਨੂੰ ਬਿਲਕੁਲ ਲੋਕਲ ਏਰੀਆ ਦਾ ਲੈ ਕੇ ਚੱਲਦੇ ਹਾਂ, ਬਿਲਕੁਲ ਅਰੈਬਿਕ ਸਟਾਈਲ ਦੇ ਵਿੱਚ, ਯਾਨੀ ਕਿ ਅਰਬ ਦੀਆਂ ਗਲੀਆਂ ਦੇ ਵਿੱਚ, ਤੇ ਜਿੱਥੇ ਤੁਹਾਨੂੰ ਮਿਲਣਗੀਆਂ ਜੀ ਜੜੀ ਬੂਟੀਆਂ ਦੀਆਂ ਦੁਕਾਨਾਂ, ਬਹੁਤ ਜ਼ਿਆਦਾ ਜੜੀ ਬੂਟੀਆਂ, ਬਹੁਤ ਜ਼ਿਆਦਾ ਮਸਾਲੇ, ਇਹ ਸਾਰਾ ਕੁਛ ਅੱਜ ਵਾਲੀ ਵੀਡੀਓ 'ਚ ਤੁਹਾਨੂੰ ਦਿਖਾਉਣਾ। ਤੇ ਨਾਲ ਹੀ ਅੱਜ ਆਪਾਂ ਅਫਗਾਨੀ ਰੈਸਟੋਰੈਂਟ ਦੇ ਵਿੱਚ ਰੋਟੀ ਖਾਣ ਦਾ ਸਵਾਦ ਵੀ ਵੇਖਣਾ ਤੇ ਅਫਗਾਨੀ ਰੋਟੀ ਖਾਣੀ ਆ। ਸੋ ਆਹ ਜਿਹੜਾ ਤੁਸੀਂ ਵੇਖ ਰਹੇ ਫੁੱਲ ਚਾਹ 'ਚ ਪੈਂਦਾ। ਸੋ ਦੋਸਤੋ, ਆਪਾਂ ਹੈਗੇ ਆ ਜੀ ਪੁਰਾਣੀ ਦੁਬਈ ਦੇ ਵਿੱਚ, ਗੋਲਡ ਸੋਕ ਚੋਂ ਬਾਹਰ ਨਿਕਲ ਕੇ ਹੁਣ ਪੁਰਾਣੀ ਦੁਬਈ ਦਾ ਤੁਹਾਨੂੰ ਉਹ ਇਲਾਕਾ ਵਿਖਾਉਣੇ ਆ, ਬਿਲਕੁਲ ਜਿਹੜਾ ਦੁਬਈ ਦਾ ਅਰਬ ਦਾ ਜਿਹੜਾ ਪੁਰਾਣਾ ਸਟਾਈਲ ਆ। ਠੀਕ ਆ, ਦੁਬਈ ਹੁਣ ਮਾਡਰਨ ਹੋ ਗਈ ਆ ਬਹੁਤ ਜ਼ਿਆਦਾ, ਪਰ ਪੁਰਾਣਾ ਅਰਬੀ ਸਟਾਈਲ ਹਜੇ ਵੀ ਇਹਨਾਂ ਨੇ ਸੰਭਾਲ ਕੇ ਰੱਖਿਆ। ਉਹੀ ਭੀੜੀਆਂ ਗਲੀਆਂ ਜਿਹੜੀਆਂ ਕਿ ਸੰਨ 1960-65 ਦੇ ਵਿੱਚ ਜਦੋਂ ਪੁਰਾਣੀ ਦੁਬਈ ਹੋਇਆ ਕਰਦੀ ਸੀ, ਤੇ ਸ਼ੇਖਾਂ ਦੀ ਜਿਹੜੀ ਲਗਜ਼ਰੀ ਲਾਈਫ ਉਹ ਤੁਸੀਂ ਵੇਖ ਹੀ ਸਕਦੇ ਹੋ, ਗਲੀਆਂ ਦੇ ਵਿੱਚ ਸ਼ੂਕਦੀਆਂ ਫਿਰਦੀਆਂ ਜੀ ਲੈਂਡ ਕਰੂਜ਼ਰ, ਪਰਾਡਾ, ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਡੀਆਂ ਲਈ ਫਿਰਦੇ ਇਹ। ਸੋ ਅੱਜ ਆਪਾਂ ਹੈਗੇ ਆ, ਇਹ ਜਿਹੜਾ ਪੁਰਾਣੀ ਦੁਬਈ ਨਾ ਦੇਰਾ ਦਾ ਇਲਾਕਾ, ਦੇਰਾ ਅਲ ਰਸ ਡਿਸਟ੍ਰਿਕਟ ਦੇ ਵਿੱਚ ਦੇਰਾ ਦਾ ਇਲਾਕਾ। ਇੱਥੇ ਹੀ ਜਿਹੜੀ ਗੋਲਡ ਦੀ ਜਿਹੜੀ ਹੈ ਸਭ ਤੋਂ ਵੱਡੀ ਮਾਰਕੀਟ ਹੈ। ਪਿਛਲੇ ਵੀਡੀਓ 'ਚ ਮੈਂ ਤੁਹਾਨੂੰ ਉਹਦੇ ਬਾਰੇ ਦੱਸਿਆ ਸੀ ਕਿ ਇੱਥੇ ਕਿੰਨਾ ਸਸਤਾ ਗੋਲਡ ਆ ਇੰਡੀਆ ਨਾਲੋਂ ਤੇ ਆਪਾਂ ਕਿੰਨਾ ਖਰੀਦ ਸਕਦੇ ਹਾਂ, ਸਾਰਾ ਕੁਛ ਉਹ ਪਿਛਲੇ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦਿੱਤੀ ਸੀ। ਸੋ ਆਜੋ ਮੇਰੇ ਨਾਲ ਬਣੇ ਰਹੋ ਵੀਡੀਓ ਦੇ ਐਂਡ ਤੱਕ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਇਹ ਦਿਖਾਉਣਾ ਕਿ ਇੱਥੇ ਪੁਰਾਣਾ ਜੇ ਐਂ ਲੱਗੂਗਾ ਤੁਹਾਨੂੰ ਵੀ ਜਿਵੇਂ ਆਪਾਂ 1970 ਦੇ ਵਿੱਚ ਪਹੁੰਚ ਚੁੱਕੇ ਹਾਂ, ਉਹੋ ਜਿਹੀਆਂ ਦੁਕਾਨਾਂ, ਉਹੀ ਪੁਰਾਣੀਆਂ ਬਿਲਡਿੰਗਾਂ। ਸੋ ਆਜੋ ਆਪਾਂ ਹੁਣ ਹੌਲੀ ਹੌਲੀ ਚੱਲਦੇ ਹਾਂ ਉਸ ਪਾਸੇ ਵੱਲ ਨੂੰ। ਪਹਿਲਾਂ ਮੈਂ ਤੁਹਾਨੂੰ ਇਹ ਸਾਹਮਣੇ ਕਿੱਡੀ ਖੂਬਸੂਰਤ ਬਿਲਡਿੰਗ ਹੈ, ਮਸਜਿਦ ਹੈ। ਤੇ ਲਓ ਜੀ, ਆਹ ਵੇਖੋ ਪੁਰਾਣੀਆਂ ਦੁਕਾਨਾਂ ਦੁਬਈ ਦੀਆਂ। ਦੇਖੋ ਇੱਥੇ ਜੜੀ ਬੂਟੀਆਂ, ਮਸਾਲੇ, ਪਤਾ ਨਹੀਂ ਕੀ ਕੀ ਕੁਛ ਹੈ, ਜਿਹੜਾ ਕਈ ਚੀਜ਼ਾਂ ਦੇ ਆਪਾਂ ਨੂੰ ਨਾਂ ਵੀ ਨਹੀਂ ਪਤਾ। ਸੋ ਇੱਕ ਤੁਹਾਨੂੰ ਝਲਕ ਦਿਖਾ ਰਿਹਾ, ਆਪਾਂ ਸਿਰਫ ਜਸਟ ਇੱਕ ਭਲਵਾਨੀ ਗੇੜਾ ਲਾ ਰਹੇ ਹਾਂ ਪੁਰਾਣੀ ਦੁਬਈ ਦੀ ਮਾਰਕੀਟ ਦੇ ਵਿੱਚ। ਤੇ ਲਓ ਜੀ, ਆਜੋ ਥੋੜ੍ਹੀ ਬਹੁਤੀ ਜਾਣਕਾਰੀ ਵੀ ਲੈ ਲੈਂਦੇ ਹਾਂ। ਆਹ ਜਿਹੜਾ ਫੁੱਲ ਪਿਆ ਨਾ ਜੀ, ਇਹਨੂੰ ਮਰੀਅਮ ਦਾ ਫੁੱਲ ਕਹਿੰਦੇ ਆ। ਔਰਤਾਂ ਦੀਆਂ ਵੱਖ-ਵੱਖ ਬਿਮਾਰੀਆਂ ਦੇ ਵਿੱਚ ਇਹ ਕੰਮ ਆਉਂਦਾ। ਤੇ ਇੱਧਰਲੇ ਪਾਸੇ ਆ ਜਿਹੜਾ ਗੋਲ ਮਟੋਲ ਜਿਹਾ ਫੁੱਲ ਪਿਆ, ਇਹ ਚਾਹ ਦੇ ਵਿੱਚ ਪਾਇਆ ਜਾਂਦਾ। ਸੋ ਕਾਫੀ ਕੁਛ ਜਿਹੜਾ ਤੁਹਾਨੂੰ ਇੱਥੇ ਵੇਖਣ ਨੂੰ ਮਿਲਦਾ। ਸੋ ਬਹੁਤ ਸਾਰੀਆਂ ਜੜੀ ਬੂਟੀਆਂ, ਥੋੜ੍ਹਾ ਜਿਹਾ ਇੱਕ ਦੋ ਦੁਕਾਨਦਾਰਾਂ ਨਾਲ ਗੱਲ ਕੀਤੀ, ਮੇਰਾ ਖਿਆਲ ਵੀ ਉਹਨਾਂ ਨੇ ਜਿੰਨੀ ਕੁ ਜਾਣਕਾਰੀ ਮੈਨੂੰ ਦਿੱਤੀ। ਇਹ ਵੇਖੋ, ਤੁਹਾਨੂੰ ਇਹ ਮਰੀਅਮ ਦਾ ਫੁੱਲ ਹੈ।
ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਸਾਰੀਆਂ ਦੁਕਾਨਾਂ ਦੇ ਉੱਤੇ ਕਾਮਨ ਇਹ ਚੀਜ਼ਾਂ ਮਿਲਦੀਆਂ। ਇਹ ਇਹਨਾਂ ਦੇ ਪੁਰਾਣੇ ਮਸਾਲੇ, ਅਰਬ 'ਚ ਮਸਾਲਿਆਂ ਦਾ ਬਹੁਤ ਤਗੜਾ ਕਾਰੋਬਾਰ ਹੋਇਆ ਕਰਦਾ ਸੀ, ਇੰਡੀਆ ਤੋਂ ਮਸਾਲੇ ਜਾਂਦੇ ਸੀ। ਅਤੇ ਇਹ ਜਿਹੜਾ ਹੈਗਾ ਇਹ ਫੁੱਲ ਜਿਹਾ ਚਾਹ ਦੇ ਵਿੱਚ ਉਸਦੇ ਸਵਾਦ ਨੂੰ ਵਧਾਉਣ ਲਈ ਪਾਇਆ ਜਾਂਦਾ। ਅਤੇ ਇੱਧਰਲੇ ਪਾਸੇ ਆ ਵੇਖੋ ਕਿੰਨੀ ਪੁਰਾਣੀ ਮਾਰਕੀਟ ਆ, ਕੱਪੜੇ ਦੀਆਂ ਦੁਕਾਨਾਂ, ਡਰਾਈ ਫਰੂਟ ਦੀਆਂ ਦੁਕਾਨਾਂ, ਮਤਲਬ ਐਵਰੀਥਿੰਗ। ਈਵਨ ਕਿ ਇੱਥੇ ਜਿਹੜੀਆਂ ਟਰਡੀਸ਼ਨਲ ਵੇਖੋ ਵੱਡੇ ਵੱਡੇ ਬਰਤਨ ਜਿਵੇਂ ਆਪਣੇ ਮਤਲਬ। ਹੁਣ ਆਪਾਂ ਨੂੰ ਲੱਗੀ ਆ ਭੁੱਖ, ਆਪਾਂ ਇੱਕ ਅਫਗਾਨੀ ਰੈਸਟੋਰੈਂਟ ਦਾ ਰਸਤਾ ਪੁੱਛਿਆ ਅਤੇ ਆਜੋ ਹੁਣ ਆਪਾਂ ਚੱਲਦੇ ਹਾਂ ਉਸ ਅਫਗਾਨੀ ਰੈਸਟੋਰੈਂਟ ਵੱਲ। ਅਤੇ ਅੱਜ ਤੁਹਾਨੂੰ ਅਫਗਾਨੀ ਰੋਟੀ ਅਤੇ ਅਫਗਾਨੀ ਤਰੀਕੇ ਨਾਲ ਬਣੀਆਂ ਹੋਈਆਂ ਕੋਈ ਡਿਸ਼ਿਜ਼ ਖਵਾਉਣੇ ਆ। ਲਓ ਜੀ, ਦਸਤਰਖਾਨ ਲੱਗਿਆ ਅਤੇ ਆਪਾਂ ਬਿਲਕੁਲ ਪੁਰਾਣੇ ਤਰੀਕੇ ਨਾਲ ਜਿਵੇਂ ਅਰਬ ਦਾ ਸਟਾਈਲ ਆ, ਜਾਣੀ ਕਿ ਅਰੈਬਿਕ ਸਟਾਈਲ ਦੇ ਵਿੱਚ ਕਿਵੇਂ ਆਪਾਂ ਬੈਠ ਕੇ ਥੱਲੇ ਬੈਠ ਕੇ ਆਪਾਂ ਜਿਹੜਾ ਇੱਥੇ ਅੱਜ ਭੋਜਨ ਖਾਣਾ। ਅਤੇ ਆਪਾਂ ਔਡਰ ਕਰਤਾ, ਤੁਸੀਂ ਮੇਰੇ ਨਾਲ ਬਣੇ ਰਹੋ। ਜਿੰਨੀ ਦੇਰ ਆਪਣਾ ਸਮਾਨ ਆਉਂਦਾ ਖਾਣ ਪੀਣ ਵਾਲਾ, ਉਨੀ ਦੇਰ ਮੈਂ ਤੁਹਾਨੂੰ ਆਸ-ਪਾਸ ਦਾ ਵਿਊ ਦਿਖਾ ਦਿੰਦਾ। ਦੇਖੋ ਦੋ ਤਰ੍ਹਾਂ ਦੀ ਇੱਥੇ ਸਿਟਿੰਗ ਆ, ਥੱਲੇ ਆਪਾਂ ਦਸਤਰਖਾਨ ਵੀ ਲੱਗੇ ਆ ਅਤੇ ਟੇਬਲ ਕੁਰਸੀਆਂ ਵੀ ਲੱਗੀਆਂ, ਤੁਸੀਂ ਦੋਨੇ ਤਰੀਕਿਆਂ ਨਾਲ ਬੈਠ ਕੇ ਖਾ ਸਕਦੇ ਹੋ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਮੰਗਵਾਇਆ ਅਫਗਾਨੀ ਸੂਪ। ਇਹ ਸੂਪ ਆ ਜਿਹੜਾ ਇਹ ਵੈਜੀਟੇਬਲ ਸੂਪ ਆ ਅਤੇ ਬੜਾ ਸਵਾਦ ਆ ਇਹ ਅਫਗਾਨੀ ਸੂਪ, ਅਤੇ ਨਾਲ ਸਲਾਦ ਜਿਹੜਾ ਕੰਪਲੀਮੈਂਟਰੀ ਆ। ਅਤੇ ਆਪਣਾ ਮੇਨ ਕੋਰਸ ਵੀ ਆ ਰਿਹਾ ਜੀ, ਉਹ ਵੀ ਤੁਹਾਨੂੰ ਦਿਖਾਉਣੇ ਆ ਕੀ ਕੀ ਆ। ਇਹ ਆ ਜੀ ਛੋਲਿਆਂ ਦੀ ਦਾਲ, ਵੇਖੋ ਅਫਗਾਨੀ ਸਟਾਈਲ 'ਚ ਬਣੀ ਹੈ ਅਤੇ ਬੜੀ ਚਟਪਟੀ ਅਤੇ ਬੜੀ ਕਰਾਰੀ ਸੀਗੀ ਇਹ। ਅਤੇ ਇੱਧਰਲੇ ਪਾਸੇ ਆ ਗਈ ਨਾਲ ਵੱਡੀ ਸਾਰੀ ਅਫਗਾਨੀ ਰੋਟੀ। ਇੱਕ ਰੋਟੀ ਖਾ ਕੇ ਬੰਦੇ ਦਾ ਜਿਹੜਾ ਮਨ ਜਿਹੜਾ ਭਰ ਜਾਂਦਾ। ਅਤੇ ਇੱਧਰਲੇ ਪਾਸੇ ਨਾਲ ਆ ਗਿਆ ਜੀ ਚਿਕਨ। ਸੋ ਅਫਗਾਨੀ ਸਟਾਈਲ ਦਾ ਖਾਣਾ ਅੱਜ ਖਾਂਦੇ ਹਾਂ ਅਤੇ ਮੈਂ ਤੁਹਾਨੂੰ ਦੱਸਦਾ ਕਿ ਖਾਣਾ ਕਿੱਦਾਂ ਦਾ। ਸੋ ਤੁਸੀਂ ਵੇਖੋ ਵੀਡੀਓ ਅਤੇ ਮੈਂ ਲੈਂਦਾ ਖਾਣੇ ਦਾ ਆਨੰਦ। ਖਾਣਾ ਵੈਸੇ ਮੈਨੂੰ ਬਹੁਤ ਸਵਾਦ ਲੱਗਿਆ ਕਿਉਂਕਿ ਬਹੁਤ ਚਟਪਟਾ ਅਤੇ ਬੜਾ ਮਸਾਲੇਦਾਰ ਖਾਣਾ ਸੀਗਾ। ਠੀਕ ਹੈ ਜੀ, ਰੋਟੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ, ਫਰਮੈਂਟਡ ਰੋਟੀ ਹੈ, ਖਮੀਰੀ ਹੋਈ ਰੋਟੀ ਜਿਹਨੂੰ ਆਪਾਂ ਕਹਿ ਸਕਦੇ ਹਾਂ। ਅਤੇ ਰੋਟੀ ਦਾ ਸਟਾਈਲ ਬਹੁਤ, ਜਿਹੜਾ ਸਾਈਜ਼ ਬਹੁਤ ਵੱਡਾ ਹੁੰਦਾ। ਸੋ ਤੁਸੀਂ ਮਾਣੋ ਆਨੰਦ ਵੀਡੀਓ ਦਾ ਅਤੇ ਆਪਾਂ ਮਾਣਦੇ ਹਾਂ।